ਤੈਨੂੰ ਮਿਲ ਗਈ ਖਬਰ?
ਮਿਲ ਗਈ ਭੈਣ, ਮੇਰੇ ਤੋਂ ਲੁਕੋ ਲੇਂਗੀ ਤੂੰ?
ਨਹੀਂ, ਨਹੀਂ।
ਵਧਾਈਆਂ ਤੈਨੂੰ।
ਭੈਣਾ, ਤੈਨੂੰ ਦੋ ਦੋ ਵਧਾਈਆਂ।
ਕਰ ਆਈ ਫਿਰ ਪਲਾਟ ਦਾ ਮਹੂਰਤ?
ਆਹੋ।
ਰੱਖ ਆਈ ਨੀਂਹ ਪੱਧਰ?
ਰੱਖਤਾ, ਰੱਖਤਾ। ਆਵੇ, ਮੈਂ ਤੇਰੇ ਵੱਲ ਜਾਣਾ ਹੀ ਸੀ, ਸਾਰਿਆਂ ਨੇ ਮੂੰਹ ਮਿੱਠਾ ਕਰਾਇਆ। ਲੈ ਪਹਿਲਾਂ ਮੂੰਹ ਮਿੱਠਾ ਕਰ, ਫੇਰ ਗੱਲਾਂ ਕਰੀਂ।
ਲੈ ਭੈਣੇ, ਮੂੰਹ ਤੇ ਮੈਂ ਮਿੱਠਾ ਕਰ ਲੈਨੀ ਆ।
ਹਾਂ।
ਤੇ ਹੋਰ ਸਭ ਵਧੀਆ ਹੋ ਗਿਆ?
ਬਹੁਤ ਵਧੀਆ।
ਪਰ ਭੈਣੇ, ਇੱਕ ਗੱਲ ਕਵਾਂ, ਪ੍ਰਾਪਰਟੀ ਤਾਂ ਤੂੰ ਬੜੀ ਬਣਾਈ ਜਾਨੀ ਆ।
ਹਾਂ।
ਇੰਨੀ ਪ੍ਰਾਪਰਟੀ ਕਿਹਦੇ ਵਾਸਤੇ ਬਣਾਈ ਜਾਨੀ ਆ?
ਦੱਸ ਭੈਣਾ, ਮਾਲਕ ਦੇਣ ਡਿਆ ਤੇ ਆਪਾਂ ਬਣਾਈ ਜਾਂਦੇ ਆਂ, ਵਾਹਿਗੁਰੂ ਦੇਈ ਜਾਂਦਾ ਤੇ ਆਪਾਂ ਬਣਾਈ ਜਾਂਦੇ ਆਂ।
ਚੱਲ ਰੱਬ ਦਵੇ। ਮੈਂ ਨਾ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਗੁੱਸਾ ਤਾਂ ਨਹੀਂ ਕਰੇਂਗੀ ਮੇਰੀ ਗੱਲ ਦਾ?
ਨੀ ਭੈਣਾ, ਕਿਹੜੀ ਗੱਲ? ਗੁੱਸਾ ਕਿਉਂ ਕਰੂੰਗੀ? ਕਹਿ ਤੂੰ ਜਿਹੜੀ ਗੱਲ ਕਹਿਣੀ ਹੈ।
ਵੇਖ, ਪ੍ਰਾਪਰਟੀ ਤੇ ਆਪਾਂ ਲੈ ਲੈਨੇ ਆ, ਪਰ ਅੱਗੇ ਪ੍ਰਾਪਰਟੀ ਨੂੰ ਸਾਂਭਣ ਵਾਲਾ ਵੀ ਤੇ ਹੋਣਾ ਚਾਹੀਦਾ ਨਾ। ਵੇਖ, ਤੇਰੀ ਨੂੰਹ ਦੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਤੇ ਹਜੇ ਤੀਕ ਕੋਈ ਖੁਸ਼ਖਬਰੀ ਨਹੀਂ ਆਈ। ਵੰਸ਼ ਵੀ ਤੇ ਅੱਗੇ ਚਾਹੀਦਾ ਨਾ ਵਧਾਉਣ ਵਾਲਾ। ਆਪਾਂ ਪ੍ਰਾਪਰਟੀਆਂ ਲੈ ਲੈ ਰੱਖੀ ਜਾਵਾਂਗੇ, ਪ੍ਰਾਪਰਟੀਆਂ ਨੂੰ ਸਾਂਭਣ ਵਾਲਾ ਵੀ ਆ ਜੇ ਕੋਈ। ਇੰਨੇ ਸਾਲ ਹੋ ਗਏ ਭੈਣੇ।
ਨੀ ਭੈਣੇ, ਇਸੇ ਗੱਲ ਦਾ ਤੇ ਝੋਰਾ ਮੈਨੂੰ ਦਿਨੇ ਰਾਤ ਵੱਢ ਵੱਢ ਖਾਂਦਾ। ਦੱਸ, ਮੈਂ ਤੇ ਆਪਣੇ ਵੱਲੋਂ ਬਥੇਰੀ ਵਾਹ ਲਾਈ ਹੈ, ਕੋਈ ਮੈਂ ਡਾਕਟਰ ਨਹੀਂ ਛੱਡਿਆ, ਜਿੱਥੇ ਮੈਨੂੰ ਦੱਸ ਪੈਂਦੀ ਹੈ ਮੈਂ ਉੱਥੇ ਹੀ ਲੈ ਜਾਂਦੀ ਹਾਂ। ਕੋਈ ਹੋਰ ਸੁਣ, ਜਿਨ੍ਹਾਂ ਚੀਜ਼ਾਂ ਨੂੰ ਅਸੀਂ ਮੰਨਦੇ ਨਹੀਂ ਆ, ਬਾਬੇ ਬੂਬੇ, ਮੈਂ ਤੇ ਉੱਥੋਂ ਤੱਕ ਵੀ ਜਾ ਚੁੱਕੀ ਆ। ਤੇ ਕੀ ਕਰਾਂ ਦੱਸ ਮੈਂ?
ਲੈ ਭੈਣੇ, ਇਹੀ ਤੇ ਗੱਲ ਆ। ਮੈਂ ਨਾ ਇਹੀ ਸੋਚਦੀ ਆ, ਕਿਤੇ ਆ ਪੋਤਰੇ ਪੋਤਰੀਆਂ ਦਾ ਮੂੰਹ ਵੇਖੇ ਬਿਨਾਂ ਹੀ ਨਾ ਕਿਤੇ ਤੂੰ ਦੁਨੀਆ ਤੇ ਚਲ ਜੇ। ਰੱਬ ਇੱਕ ਵਾਰੀ ਇਹ ਮੂੰਹ ਵਿਖਾ ਹੀ ਦਵੇ ਤੈਨੂੰ।
ਵੇਖ ਭੈਣੇ, ਜਿੰਨਾ ਮੈਂ ਪੈਸਾ ਆਪਣੀ ਨੂੰਹ ਤੇ ਲਾਤਾ ਨਾ, ਇਹਦੇ ਚ ਤੇ ਦੋ ਬੱਚਿਆਂ ਦੇ ਚੰਗੇ ਭਲੇ ਵਿਆਹ ਕਰ ਲਈਦੇ। ਘਰ ਚ ਹੋਰ ਵੀ ਦੋ ਚਾਰ ਬੱਚੇ ਹੋਣ ਨਾ, ਤੇ ਉਹਨਾਂ ਦੇ ਵੀ ਵਿਆਹ ਹੋ ਜਾਂਦੇ ਆ। ਮੈਂ ਕਰਾਂ ਤੇ ਮੈਂ ਕਰਾਂ ਕੀ? ਮੈਨੂੰ ਤੇ ਇਹੋ ਹੀ ਪਛਤਾਵਾ ਲਈ ਜਾਂਦਾ ਈ।
ਲੈ ਭੈਣੇ, ਦੋ ਚਾਰ ਵਿਆਹ ਦੀ ਗੱਲ ਕਰਦੀ ਤੂੰ। ਜੇ ਤੂੰ ਮੇਰੀ ਮੰਨੇ ਤੇ ਮੁੰਡੇ ਦਾ ਹੀ ਦੂਜਾ ਵਿਆਹ ਕਰ ਦੇ।
ਇਹ ਤੇ ਗੱਲ ਮੈਂ ਸੋਚੀ ਨਹੀਂ।
ਤੇ ਸੋਚ ਨਾ, ਕੀ ਪਤਾ ਵੰਸ਼ ਤੇ ਅੱਗੇ ਵਧ ਜੇ।
ਨੀ ਭੈਣੇ, ਦੂਜਾ ਵਿਆਹ ਮੈਂ ਆਪਣੇ ਮੁੰਡੇ ਨੂੰ ਕਿੱਦਾਂ ਕਵਾਂਗੀ, ਕਿੱਦਾਂ ਸਮਝਾਵਾਂਗੀ ਵੀ ਦੂਜੇ ਵਿਆਹ ਬਾਰੇ?
ਭੈਣੇ, ਸੱਚ ਹੀ ਮੈਂ ਕਹਿਣ ਡਈ ਤੈਨੂੰ, ਦੂਜਾ ਵਿਆਹ। ਵੇਖ, ਜਿਹੜੀ ਨੂੰਹ ਦੇ ਅੱਜ ਤੱਕ ਬੱਚਾ ਨਹੀਂ ਹੋਇਆ, ਉਹ ਕੀ ਗਾਂਹ ਵੰਸ਼ ਵਧਾਊਗੀ? ਬੜੇ ਧੱਕੇ ਤੂੰ ਖਾ ਲਏ, ਨਾਲੇ ਇੰਨੀ ਜਾਇਦਾਦ ਪ੍ਰਾਪਰਟੀ ਤੂੰ ਬਣਾ ਲਈ, ਉਹ ਕੱਲਾ ਮੁੰਡਾ ਕਿੰਨੇ ਕੁ ਸਾਂਭ ਲੂਗਾ? ਇਹ ਵੀ ਤੇ ਵੇਖ ਨਾ, ਜਿਹੜਾ ਵੰਸ਼ ਹੈ ਨਾ, ਉਹ ਵਧਣਾ ਬੜਾ ਜ਼ਰੂਰੀ ਆ, ਭਾਵੇਂ ਧੀ ਹੋਵੇ, ਭਾਵੇਂ ਹੋਵੇ ਪੁੱਤ।
ਅੰਦਰੋਂ ਅੰਦਰ ਕੱਲੇ ਨੂੰ ਖਾਈ ਜਾਊਗਾ ਬੈਠਾ ਮੁੰਡਾ ਵੀ, ਕੀ ਫਾਇਦਾ? ਇਸ ਕਰਕੇ ਨਾ ਜਿਹੜਾ ਦੂਜਾ ਵਿਆਹ ਹੈ ਨਾ, ਉਹ ਕਰ ਦੇ। ਕੁੜੀ ਵੀ ਹੈਗੀ ਮੇਰੀਆਂ ਨਜ਼ਰਾਂ 'ਚ।
ਅੱਛਾ।
ਹਾਂ, ਸਾਡੀ ਰਿਸ਼ਤੇਦਾਰੀ 'ਚ ਹੀ ਆ, ਨਾਲੇ ਵੰਸ਼ ਵਧਾਊਗੀ। ਕੀ ਪਤਾ ਭੈਣੇ ਕਿਹਦੇ ਪੈਰਾਂ ਪਿੱਛੇ ਤੇਰੇ ਘਰ ਖੁਸ਼ੀ ਆ ਜੇ।
ਚੱਲ ਭੈਣ, ਇਹ ਤੇ ਮੈਂ ਸੋਚਿਆ ਹੀ ਨਹੀਂ ਵਿਆਹ ਬਾਰੇ, ਤੇ ਮੈਂ ਆਪਣੇ ਮੁੰਡੇ ਨਾਲ ਕਿੱਦਾਂ ਗੱਲ ਕਰਾਂ?
ਮੁੰਡੇ ਨਾਲ ਕਿੱਦਾਂ ਗੱਲ ਕਰਨੀ? ਬਿਠਾ ਉਹਨੂੰ, ਪਿਆਰ ਨਾਲ ਕਹਿ ਕਿ ਪੁੱਤ, ਇੰਨਾ ਜ਼ਿਆਦਾ ਤੂੰ ਕਮਾਉਣ ਡਿਆ, ਇੰਨਾ ਪੈਸਾ ਕਮਾਉਣ ਡਿਆ, ਕਿਹਦੇ ਜੋਗਾ ਕਮਾਉਣ ਡਿਆ? ਇਹ ਵੀ ਤੇ ਵੇਖ ਨਾ।
ਜੀ, ਆ ਗਏ ਹੋ ਤੁਸੀਂ? ਮੇਰੀ ਗੱਲ ਸੁਣੋ ਜੀ, ਆ ਦੇਖਿਓ, ਇਹ ਸੂਟ ਸੋਹਣਾ ਹੈ ਨਾ? ਦੀਦੀ ਦੇ ਬੇਟੇ ਨੂੰ, ਭੂਆ ਜੀ ਦੀ ਬੇਟੀ ਦਾ ਆ ਰਿਹਾ ਨਾ ਫੰਕਸ਼ਨ ਬੇਟੇ ਦਾ, ਤੇ ਮੈਂ ਕਿਹਾ ਇਹ ਵਾਲਾ ਹੀ ਸੂਟ ਦੇ ਦਾਂਗੇ ਜੀ। ਦੱਸੋ ਨਾ, ਵਧੀਆ ਹੈ ਨਾ?
ਬਸ ਕਰ ਜਾ ਅੰਜੂ, ਬਸ ਕਰ ਜਾ।
ਕੀ ਹੋ ਗਿਆ ਤੁਹਾਨੂੰ? ਕਾਹਦਾ ਗੁੱਸਾ ਚੜਿਆ ਹੈ? ਸੂਟ ਦੱਸੋ ਨਾ।
ਬਸ ਕਰ ਜਾ ਯਾਰ, ਜਿੰਨੀ ਤੇਰੇ ਨਾਲ ਮੇਰੀ ਨਿਭਣੀ ਸੀ ਨਾ, ਨਿਭ ਗਈ।
ਜੀ, ਇਹ ਕੀ ਬੋਲੀ ਜਾਂਦੇ ਹੋ? ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ, ਹੈਂ?
ਅੰਜੂ, ਮੈਂ ਸਹੀ ਕਹਿੰਦਾ, ਜਿੰਨਾ ਤੇਰਾ ਮੇਰਾ ਲਿਖਿਆ ਸੀ ਨਾ, ਉਹ ਨਿਭ ਗਈ ਆਪਣੀ।
ਕੀ ਹੋਇਆ ਕੀ? ਮੈਨੂੰ ਕੁਝ ਦੱਸੋਗੇ? ਇਹੋ ਜਿਹਾ ਕੀ ਹੋ ਗਿਆ ਜੋ ਤੁਸੀਂ ਬੋਲੀ ਜਾਂਦੇ ਹੋ? ਮੈਨੂੰ ਕੁਝ ਖੁੱਲ ਕੇ ਦੱਸੋਗੇ? ਤੁਹਾਡੇ ਮਨ 'ਚ ਕੀ ਚੱਲਦਾ ਪਿਆ ਵੈ? ਮੈਂ ਤੁਹਾਡੀ ਗੱਲ ਨਹੀਂ ਸਮਝੀ। ਜਿੰਨੀ ਨਿਭਣੀ ਸੀ ਨਿਭ ਜਾਏਗੀ, ਜਿੰਨੀ ਨਿਭਣੀ ਸੀ ਨਿਭ ਗਈ ਹੈ। ਮੈਂ ਕੁਝ ਨਹੀਂ ਸਮਝੀ, ਕੀ ਕਹਿ ਰਹੇ ਹੋ ਤੁਸੀਂ?
ਅੰਜੂ, ਮੈਂ ਦੂਜਾ ਵਿਆਹ ਕਰਾਉਣ ਦੀ ਸੋਚਣ ਡਿਆ। ਹੁਣ ਤੇਰੀ ਮੇਰੀ ਨਿਭਣੀ ਨੀ ਗੀ।
ਤੁਸੀਂ ਪਾਗਲ ਹੋ ਗਏ ਹੋ? ਇਹੋ ਜਿਹੀ ਗੱਲ ਤੁਹਾਡੇ ਦਿਮਾਗ 'ਚ ਆਈ ਕਿਵੇਂ? ਦੂਜਾ ਵਿਆਹ? ਹੋ ਕਿਉਂ? ਮੈਂ ਕੀ ਨਹੀਂ ਕਰਦੀ ਪਈ? ਮੈਂ ਸਾਰਾ ਘਰ-ਬਾਰ ਤਾਂ ਸਾਂਭਦੀ ਆ, ਤੁਹਾਡਾ ਖਿਆਲ ਰੱਖਦੀ ਆ, ਤੁਹਾਡੇ ਪਰਿਵਾਰ ਦਾ, ਆਏ ਗਏ ਦਾ। ਮੇਰਾ ਕੀ ਕਸੂਰ ਹੈ ਜੀ? ਦੂਜਾ ਵਿਆਹ ਕਿਉਂ ਕਰਾਉਣਾ ਜੀ?
ਤੇ ਮੇਰਾ ਕੀ ਕਸੂਰ ਆ? ਸਭ ਕੁਝ ਤਾਂ ਤੈਨੂੰ ਦਿੱਤਾ ਨਾ, ਤੈਨੂੰ ਪੈਸਾ ਦਿੱਤਾ, ਘਰ-ਬਾਰ ਦਿੱਤਾ, ਰੋਟੀ ਖਾਣ ਨੂੰ, ਕੱਪੜਾ ਲੀੜਾ ਪਾਉਣ ਨੂੰ, ਐਸ਼ ਪ੍ਰਸਤੀ ਸਭ ਹੋਈ ਆ।
ਹਾਂ, ਦਿੱਤਾ। ਮੈਂ ਕਦੀ ਨਹੀਂ ਕਿਹਾ ਤੁਸੀਂ ਮੈਨੂੰ ਕਦੀ ਕੋਈ ਕਮੀ ਪੇਸ਼ੀ ਆਉਣ ਦਿੱਤੀ, ਪਰ ਦੂਜੇ ਵਿਆਹ ਦਾ ਕੋਈ ਕਾਰਨ ਹੋਣਾ ਚਾਹੀਦਾ ਨਾ। ਮੇਰੇ 'ਚ ਕੋਈ ਕਮੀ ਪੇਸ਼ੀ ਅੱਜ ਆ ਗਈ ਇੰਨੇ ਸਾਲਾਂ ਬਾਅਦ? ਕੀ ਹੋ ਗਿਆ? ਦੱਸੋਗੇ ਕੁਛ ਮੈਨੂੰ?
ਤੂੰ ਸਾਨੂੰ ਇੱਕ ਜਵਾਕ ਦਾ ਵੀ ਸੁੱਖ ਦੇ ਪਾਈ ਆ? ਮਾਂ ਮੈਨੂੰ ਕਦੇ ਕਿਸੇ ਨੇ ਦਾਦੀ ਦਾਦੀ ਕਹਿ ਕੇ ਬੁਲਾਇਆ? ਉਹ ਮੈਨੂੰ ਵੀ ਕਿਸੇ ਨੇ ਪਿਓ ਨਹੀਂ ਕਿਹਾ। ਉਹ ਕੀ ਕੁਛ ਨਹੀਂ ਕੀਤਾ ਤੇਰੇ ਵਾਸਤੇ। ਰੱਬ ਅਗਾੜੀ ਤਰਲੇ ਮਾਰ ਲਏ ਤੇ ਦਵਾਈ ਦਾਰੂ ਕਰਾ ਲਏ ਆ। 5-6 ਸਾਲ ਹੋ ਗਏ ਆ, ਕੀ ਕੁਛ ਨਹੀਂ ਕੀਤਾ ਤੇਰੇ ਵਾਸਤੇ। ਬਸ ਹੁਣ ਨਹੀਂ।
ਇਹ ਕੀ ਕਹੀ ਜਾਂਦੇ ਹੋ?
ਤੈਨੂੰ ਪੈਸਾ ਚਾਹੀਦਾ, ਪੈਸਾ ਮਿਲ ਜਾਊਗਾ। ਜੇ ਤੂੰ ਇੱਥੇ ਰਹਿਣਾ ਚਾਹੁੰਦੀ ਰਹਿ ਲਈਂ, ਨਹੀਂ ਤੇ ਤੂੰ ਆਪਣੇ ਮਾਂ ਘਰ ਚੱਲ ਜੀਂ।
ਪੈਸਾ?
ਪੈਸੇ ਦਾ ਮੈਂ ਕੀ ਕਰਾਂਗੀ ਜੀ? ਮੈਨੂੰ ਪੈਸੇ ਨਾਲ ਕੀ, ਮੈਨੂੰ ਤਾਂ ਤੁਹਾਡੇ ਨਾਲ ਹੈ ਨਾ। ਮੇਰਾ ਤਾਂ ਸਭ ਕੁਝ ਤੁਸੀਂ ਹੋ ਨਾ। ਤੁਸੀਂ ਮੇਰੇ ਲਈ ਪੈਸਾ, ਤੁਸੀਂ ਮੇਰੇ ਲਈ ਸਭ ਕੁਝ ਹੋ। ਮੈਨੂੰ ਉਹ ਨੋਟ ਨਹੀਂ ਚਾਹੀਦੇ। ਨਾਲ ਬੱਚਾ, ਜੇ ਬੱਚੇ ਦਾ ਸੁੱਖ ਤੁਹਾਨੂੰ ਨਹੀਂ ਤੇ ਮੈਨੂੰ ਵੀ ਕਿੱਥੇ ਹੈਗਾ ਜੀ? ਮੈਂ ਵੀ ਤਾਂ ਮਾਂ ਬਣਨ ਨੂੰ ਤਰਸਦੀ ਪਈ ਆ। ਤੁਸੀਂ ਮੈਨੂੰ ਜਿੱਥੇ ਜਿੱਥੇ ਲੈ ਕੇ ਗਏ, ਮੈਂ ਗਈ। ਜਿਹੜੀ ਦਵਾਈ ਮੈਨੂੰ ਖਵਾਣੀ ਚਾਹੀ, ਮੈਂ ਖਾ ਲਈ। ਮੈਂ ਬਿਨਾਂ ਸੋਚਿਆ ਸਮਝਿਆ ਖਾ ਲਈ। ਮੈਂ ਕਦੀ ਪੁੱਛਿਆ ਹੀ ਨਹੀਂ ਕਿ ਇਹ ਦਵਾਈ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ। ਤੇ ਜਿੱਥੇ ਗਿਆ ਮੈਂ ਬਹਿ ਗਈ, ਤੁਸੀਂ ਜਿੱਥੇ ਗਿਆ ਮੈਂ ਖਲੋ ਗਈ। ਪਰ ਇਹ 'ਚ ਮੇਰਾ ਕੋਈ ਦੋਸ਼ ਨਹੀਂ, ਇਹ ਤਾਂ ਮਾਲਕ ਦੇ ਹੱਥ ਡੋਰਾਂ ਹੈਗੀਆਂ ਨੇ।
ਅੰਜੂ, ਕਸੂਰ ਤਾਂ ਸਾਡਾ ਵੀ ਕੋਈ ਨਹੀਂਗਾ, ਪਰ ਮੈਂ ਕੀ ਕਰ ਸਕਦਾ?
ਨਾ ਜੀ ਨਾ, ਏਦਾਂ ਨਾ ਕਹੋ, ਆਹ ਗੱਲ ਨਾ ਕਹੋ। ਇਹ ਗੱਲ ਕਹੋਗੇ ਮੈਂ ਜਿੰਦੀ ਨਹੀਂ ਰਹਿ ਪਾਵਾਂਗੀ। ਮੈਂ ਤੁਹਾਡੇ ਬਿਨਾਂ ਕਿੱਥੇ ਰਹਿ ਲਾਂਗੀ? ਔਲਾਦ ਦਾ ਦੁੱਖ ਜੇ ਤੁਹਾਨੂੰ ਖਾਣ ਡਿਆ ਅੰਦਰੋਂ ਅੰਦਰੋਂ, ਤੇ ਮੈਨੂੰ ਪੁੱਛੋ, ਜਦੋਂ ਮੈਂ ਗਲੀ 'ਚ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੀ ਆ, ਮੈਨੂੰ ਕਿੱਦਾਂ ਲੋਕੀ ਗੱਲਾਂ ਕਰਦੇ ਨੇ, ਇਹ ਮਾਂ ਨਹੀਂ ਹੈਗੀ, ਆਪਣੇ ਬੱਚੇ ਨੂੰ ਇਹਦੇ ਤੋਂ ਪਰੇ ਕਰ ਲਓ। ਮੈਂ ਚੁੱਪ ਕਰਕੇ ਸੁਣ ਲੈਂਦੀ। ਮੈਂ ਜੀ ਕਦੀ ਤੁਹਾਨੂੰ ਵੀ ਨਹੀਂ ਆ ਕੇ ਕਿਹਾ ਮੈਨੂੰ ਫਲਾਣਾ ਇਹ ਕਹਿੰਦਾ, ਢਿੰਗੜਾ ਇਹ ਕਹਿੰਦਾ। ਮੈਂ ਕਿਉਂ ਕਹਿਣਾ? ਲੋਕਾਂ ਦਾ ਕੰਮ ਹੈ ਬੋਲਣਾ ਜੀ। ਆਪਾਂ ਨਾ
ਇਹੀ ਸਾਨੂੰ ਸੁਣਨੀਆਂ ਪੈਂਦੀਆਂ, ਮੈਂ ਹੋਰ ਨਹੀਂ ਸੁਣ ਸਕਦਾ। ਤੇ ਤੈਨੂੰ ਆਪਾਂ ਆਪਣੀ ਰਾਏ ਦੱਸਤੀ ਹੈ।
ਏਦਾਂ ਨਾ ਕਹੋ ਜੀ। ਆਖਰੀਆਂ ਰਿਪੋਰਟਾਂ ਵੀ ਆਉਣ ਵਾਲੀਆਂ ਨੇ। ਤੁਸੀਂ ਜਿੱਥੇ ਜਿੱਥੇ ਟੈਸਟ ਕਹੇ ਮੈਂ ਉਹ ਵੀ ਕਰਾਏ। ਹੁਣ ਉਹ ਵੀ ਟੈਸਟ ਤਾਂ ਆਣੇ ਨੇ ਹੁਣੇ, ਕੀ ਪਤਾ ਉਹ ਟੈਸਟ ਸਹੀ ਆ ਜਾਣ। ਏਦਾਂ ਨਾ ਕਰੋ, ਐਡਾ ਵੱਡਾ ਝਟਕਾ ਨਾ ਦਿਓ। ਇੱਕ ਬੱਚੇ ਲਈ ਇੱਕ ਜਨਾਨੀ ਦਾ ਐਡਾ ਵੱਡਾ ਕਸੂਰ ਨਾ ਕੱਢੋ। ਨਾਲ ਤੁਸੀਂ ਕਹਿੰਦੇ ਮੈਂ ਦੂਜਾ ਵਿਆਹ ਕਰਾਣਾ ਹੈ। ਜੀ ਗੁੱਸਾ ਨਾ ਕਰਨਾ, ਮੈਂ ਤੁਹਾਡੇ ਅੱਗੇ ਕਦੀ ਨਹੀਂ ਜੇ ਬੋਲੀ, ਪਰ ਅੱਜ ਰਹਿ ਨਹੀਂ ਪਾਈ। ਇੱਕ ਗੱਲ ਦਾ ਜਵਾਬ ਦਿਓ, ਜਿਹੜੀ ਦੂਜੀ ਵਿਆਹ ਕੇ ਲਿਆਓਗੇ, ਕੀ ਪ੍ਰੂਫ ਹੈ ਕਿ ਉਹ ਮਾਂ ਬਣ ਸਕਦੀ ਹੈ? ਜੇ ਉਹਦੇ 'ਚ ਵੀ ਕਮੀ ਹੋਈ ਤੇ ਕੀ ਤੁਸੀਂ ਤੀਜਾ ਵਿਆਹ ਕਰਾਓਗੇ?
ਅੰਜੂ, ਅਕਲ ਨੂੰ ਹੱਥ ਮਾਰ, ਜੋ ਤੈਨੂੰ ਕਹਿਣਾ ਬਸ ਉਹ ਸੁਣ।
ਇੱਕ ਮਿੰਟ, ਬਾਹਰ ਕੋਈ ਆਇਆ। ਇਹ ਗੱਲ ਨੂੰ ਇੱਥੇ ਇੰਜ ਹੀ ਰੱਖ ਲਓ। ਹੱਥ ਜੋੜਦੀ ਆ, ਵੱਡਿਆਂ ਦੇ ਅੱਗੇ ਨਾ ਇਹ ਗੱਲ ਲਿਆਣਾ। ਖੌਰੇ ਉਹਨਾਂ ਦੇ ਵੀ ਦਿਲ 'ਚ ਇਹ ਗੱਲ ਘਰ ਕਰ ਗਈ ਨਾ, ਮੈਂ ਕਿਸੇ ਜੋਗੀ ਨਹੀਂ ਜੇ ਰਹਿਣਾ ਹੈਗਾ। ਮੈਂ ਆਈ ਆ ਜਰਾ।
ਹਾਂ, ਆ ਗਈ ਹੈ?
ਹਾਂ, ਆ ਗਈ ਆ। ਰਿਪੋਰਟ ਆਈ ਸੀ ਡਾਕਟਰ ਦੀ।
ਵਿਖਾ ਇੱਧਰ।
ਰਿਪੋਰਟ ਵੇਖ ਕੇ ਕੀ ਕਰੋਗੇ ਤੁਸੀਂ?
ਤਾਂ ਤੂੰ ਪੜ੍ਹ, ਪੜ੍ਹ ਇਹਨੂੰ।
ਬਹਿ ਜਾ ਸਿਮਰਤ ਭੈਣ, ਤੈਨੂੰ ਪਤਾ ਤੇਰੇ ਭਰਾ ਨੇ ਕੀ ਡਿਸੀਜਨ ਲਿੱਤਾ ਹੈ? ਇੰਨੇ ਸਾਲਾਂ ਬਾਅਦ, ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਰਹੇ, ਹਰ ਮੁਸੀਬਤ 'ਚ ਲੜਦੇ ਰਹੇ। ਅੱਜ ਕਹਿੰਦੇ ਨੇ ਮੈਂ ਦੂਜਾ ਵਿਆਹ ਕਰਾ ਲੈਣਾ, ਕਿਉਂਕਿ ਤੂੰ ਮੈਨੂੰ ਔਲਾਦ ਦਾ ਸੁੱਖ ਨਹੀਂ ਦੇ ਸਕਦੀ। ਕਿ ਜੇ ਇੱਕ ਇਨਸਾਨ ਮਾਂ ਨਹੀਂ ਬਣ ਸਕਦੀ, ਔਲਾਦ ਨਹੀਂ ਦੇ ਸਕਦੀ, ਤਾਂ ਉਹਦੇ ਲਈ ਆਪਸ਼ਨ ਇਹੀ ਰਹਿੰਦੀ ਹੈ ਕਿ ਉਹ ਆਪਣੇ ਬੰਦੇ ਨੂੰ ਛੱਡ ਦੇਵੇ ਹੁਣ।
ਉਹਨੂੰ ਕੀ ਦੱਸਣ ਦੀ ਹੈ?
ਸਹੀ ਗੱਲ ਹੈ ਭਾਬੀ, ਵੀਰਾ ਬਿਲਕੁਲ ਸਹੀ ਕਹਿਣ ਦਿਆ ਵਾ। ਤੁਸੀਂ ਨਾ ਏਦਾਂ ਕਰੋ, ਮੈਂ ਤੁਹਾਡਾ ਸਮਾਨ ਪੈਕ ਕਰ ਦੇਣੀ, ਤੁਸੀਂ ਆਪਣੇ ਪੇਕੇ ਚਲ ਜਾਓ।
ਵੇਹਨੀ ਕੀ ਹੈ? ਸਹੀ ਕਹਿੰਦੀ ਹੈ, ਤੈਨੂੰ ਤੁਰ ਜਾਣਾ ਚਾਹੀਦਾ ਹੈ।
ਹਾਂ ਵੀਰੇ, ਮੈਂ ਤੇ ਬਿਲਕੁਲ ਸਹੀ ਗੱਲ ਕਹਿਣੀ, ਇਹ ਗੱਲ ਤੇ ਬਿਲਕੁਲ ਸਹੀ ਆ। ਜੇ ਇੱਕ ਇਨਸਾਨ ਬੱਚਾ ਨਾ ਦੇ ਸਕੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ ਵਾ। ਵੈਸੇ ਤੇ ਆਪਸ਼ਨਾਂ ਤੇ ਬਹੁਤ ਹੁੰਦੀਆਂ, ਜੇ ਵੇਖਿਆ ਜਾਵੇ ਤੇ ਤੁਸੀਂ ਬੱਚਾ ਗੋਦ ਵੀ ਲੈ ਸਕਦੇ ਜੇ, ਭੈਣ ਭਰਾ ਕੋਲੋਂ ਵੀ ਲੈ ਸਕਦੇ ਜੇ, ਇਹਦੇ 'ਚ ਵੀ ਹੋ ਸਕਦਾ ਵਾ। ਤੇ ਜਿਹੜੀ ਰਹੀ ਗੱਲ
ਤੂੰ ਮੈਨੂੰ ਜ਼ਿਆਦਾ ਸਲਾਹਾਂ ਨਾ ਦੇ। ਤੇਰੇ ਘਰ ਜਵਾਕ ਹੈਗਾ ਨਾ, ਤੂੰ ਮੇਰਾ ਦੁੱਖ ਨਹੀਂ ਸਮਝ ਸਕਦੀ।
ਜੀ, ਇਹ ਕੀ ਕਹਿੰਦੇ ਹੋ? ਗੱਲ ਤਾਂ ਇਹਨੇ ਬਿਲਕੁਲ ਸਹੀ ਕਹੀ ਹੈ। ਅਸੀਂ ਪਰਿਵਾਰ 'ਚ ਕਿਸੇ ਕੋਲੋਂ ਬੱਚਾ ਲੈ ਲੈਨੇ ਆਪਣਾ, ਨਹੀਂ ਤੇ ਇੰਨੇ ਅਨਾਥ ਆਸ਼ਰਮ ਹੈਗੇ ਨੇ, ਉਹਨਾਂ ਨੂੰ ਵੀ ਤਾਂ ਮਾਂ-ਬਾਪ ਦਾ ਸੁੱਖ ਚਾਹੀਦਾ ਹੈ। ਅਸੀਂ ਉੱਥੋਂ ਬੱਚਾ ਕੋਈ ਲੈ ਲੈਨੇ ਆ ਜੀ।
ਉਹ ਲੈ ਸਕਦੇ, ਪਰ ਉਹ ਸਾਡਾ ਤਾਂ ਨਹੀਂ ਨਾ।
ਵੀਰੇ, ਇਹ ਵੀ ਗੱਲ ਬਿਲਕੁਲ ਸਹੀ ਆ ਕਿ ਉਹ ਤੁਹਾਡਾ ਨਹੀਂ ਹੋਣਾ, ਪਰ ਮੇਰੇ ਖਿਆਲ ਨਾਲ ਨਾ ਭਾਬੀ, ਤੁਹਾਨੂੰ ਆਪਣਾ ਬੈਗ ਨਾ ਪੈਕ ਕਰ ਹੀ ਲੈਣਾ ਚਾਹੀਦਾ, ਕਿਉਂਕਿ ਹੁਣ ਤੇ ਕੋਈ ਆਪਸ਼ਨ ਰਹਿ ਹੀ ਨਹੀਂ ਗਈ।
ਤੁਸੀਂ ਵੀ ਏਦਾਂ ਕਹੋਗੇ?
ਭਾਬੀ, ਕਹਿਣਾ ਪੈਂਦਾ ਵਾ। ਵੇਖੋ, ਵੀਰੇ ਦੀ ਖੁਸ਼ੀ ਨਾਲੋਂ ਵੱਧ ਕੇ ਕੁਛ ਹੈ ਨਹੀਂ, ਤੇ ਵੀਰਾ ਜਦੋਂ ਤੁਹਾਨੂੰ ਰੱਖਣਾ ਨਹੀਂ ਚਾਹੁੰਦਾ, ਤੇ ਰਹੀ ਗੱਲ ਤੁਸੀਂ ਆਪਣੀ ਜ਼ਿੰਦਗੀ, ਤੁਸੀਂ ਆਪਣੀ ਜ਼ਿੰਦਗੀ ਜਾ ਕੇ ਗੁਜ਼ਾਰੋ, ਕਿਉਂਕਿ ਤੁਸੀਂ ਤੇ ਮਾਂ ਬਣ ਨਹੀਂ ਸਕਦੇ ਜੇ। ਤੇ ਵੀਰਾ ਮੇਰਾ ਨਹੀਂ ਕਦੀ ਪਿਓ ਬਣ ਸਕਦਾ।
ਵੇਹਨੀ ਕੀ ਹੈ?
ਵੇਖੋ ਰਿਪੋਰਟ 'ਚ ਕੀ ਆਇਆ ਵਾ। ਤੁਸੀਂ ਤੇ ਮਾਂ ਬਣ ਹੀ ਸਕਦੇ ਜੇ, ਤੁਹਾਨੂੰ ਤੇ ਫਿਰ ਵੀ ਇੱਕ ਦੋ ਚਾਂਸ ਹੈਗੇ ਆ, ਤੇ ਪਰ ਵੀਰਾ, ਬਾਕੀ ਤੁਸੀਂ ਆਪ ਸਿਆਣੇ ਜੇ, ਆਪ ਪੜ੍ਹ ਲਓ ਕੀ ਲਿਖਿਆ ਰਿਪੋਰਟ 'ਚ। ਹਰ ਕਸੂਰ ਨਾ ਹਰ ਵਾਰੀ ਜਨਾਨੀ ਦਾ ਨਹੀਂ ਹੁੰਦਾ, ਆਪਣੇ ਆਪ ਵੱਲ ਵੀ ਵੇਖ ਲੈਣਾ ਚਾਹੀਦਾ ਵਾ ਕਿ ਕੀ ਪਤਾ ਬੰਦੇ 'ਚ ਹੀ ਕੋਈ ਕਮੀ ਹੋਵੇ।
ਨਾ ਸਿਮਰਤ ਨਾ, ਆ ਗੱਲ ਨਾ ਕਹਿ। ਇਹਨਾਂ 'ਚ 100 ਕਮੀਆਂ ਹੋਣਗੀਆਂ, ਪਰ ਮੇਰੇ ਲਈ ਕੋਈ ਇਹਨਾਂ ਦੀ ਕਮੀ ਨਹੀਂ ਗੀ। ਮੈਂ ਕਦੀ ਨਹੀਂ ਕਵਾਂਗੀ ਇਹਨਾਂ 'ਚ ਕੋਈ ਕਮੀ ਹੀ ਨਾ। ਮੈਂ ਇਹਨਾਂ ਦਾ ਨਾ ਜੀਂਦੇ ਜੀ ਤੇ ਕਦੀ ਸਾਥ ਨਹੀਂ ਛੱਡਾਂਗੀ। ਮਰ ਵੀ ਗਈ ਨਾ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਯਾਦ ਕਰਦੀ ਰਵਾਂਗੀ, ਪਰ ਮੈਂ ਇਹਨਾਂ ਨੂੰ ਛੱਡ ਕੇ ਨਹੀਂ ਜਾਵਾਂਗੀ ਇੱਕ ਬੱਚੇ ਲਈ। ਨਹੀਂ। ਔਲਾਦ ਜੰਮ ਕੇ ਅਸੀਂ ਪਾਲ ਪੋਸ ਕੇ ਗਾਂਹ ਤੋਰ ਦਿੰਦੇ ਆ, ਉਹ ਕਿਸੇ ਹੋਰ ਦੀ ਹੋ ਜਾਂਦੀ ਹੈ।
ਅਸੀਂ ਬੁੱਢਾ ਬੁੱਢੀ ਨੇ ਇੱਕ ਸਾਥ ਰਹਿਣਾ ਵਾ, ਔਲਾਦ ਲਈ ਅਸੀਂ ਇੱਕ ਦੂਜੇ ਨੂੰ ਛੱਡ ਦਈਏ, ਇਹ ਕਿਵੇਂ ਹੋ ਸਕਦਾ?
ਵੇਖ ਲਓ ਵੀਰੇ, ਜਿਹੜੀ ਜਨਾਨੀ ਤੁਸੀਂ ਛੱਡਣ ਦੀਆਂ ਗੱਲਾਂ ਕਰਦੇ ਜੇ ਨਾ ਕਿ ਇਹਨੂੰ ਮੈਂ ਛੱਡ ਦੇਣਾ, ਇਹ ਔਲਾਦ ਨਹੀਂ ਦੇ ਸਕਦੀ, ਉਸ ਜਨਾਨੀ 'ਚ ਕੋਈ ਕਮੀ ਨਹੀਂ, ਕਮੀ ਸਿਰਫ ਤੁਹਾਡੇ 'ਚ ਆਈ ਆ। ਤੇ ਕੀ ਗੱਲ, ਹੁਣ ਭਾਬੀ ਨੂੰ ਵੀ ਤੇ ਸੁੱਖ ਚਾਹੀਦਾ ਹੀ ਆ ਔਲਾਦ ਦਾ। ਉਹ ਵੀ ਤੇ ਚਾਹੁੰਦੇ ਹੀ ਆ ਕਿ ਲੋਕੀ ਉਹਨੂੰ ਤਾਨੇ ਮਿਹਣੇ ਨਾ ਮਾਰਨ, ਕਿਉਂਕਿ ਤੁਹਾਨੂੰ ਤੇ ਸਿਰਫ ਚਾਰ ਜਣੇ ਤੇ ਬਹਿ ਕੇ ਗੱਲਾਂ ਹੋਈ ਨੇ ਘਰ ਘਰ 'ਚ। ਅਗਲੀ ਜਿੰਨਾ 'ਚ ਬਹਿੰਦੀ ਖਲੋਂਦੀ ਆ, ਚਾਰ ਜਣੇ 'ਚ ਬਹੂਗੀ ਨਾ, 100 ਮਿਹਣਾ ਇਹਨੂੰ ਵੱਜਦਾ ਕਿ ਇਹ ਮਾਂ ਨਹੀਂ ਬਣ ਸਕਦੀ। ਜੇ ਹੁਣ ਇਹੋ ਗੱਲ ਬਾਹਰ ਜਾ ਕੇ ਮੰਮੀ ਨੂੰ ਜਿਹੜੇ ਆ ਕੇ ਦੱਸਦੇ ਉਹਨਾਂ ਨੂੰ, ਜੇ ਗੱਲ ਪਤਾ ਲੱਗੇ ਤੇ ਕੀ ਬੀਤੂਗੀ? ਮਾਂ ਪਿਓ ਦੇ ਦਿਲ ਤੇ ਕੀ ਬੀਤੂਗੀ?
ਨਾ ਸਿਮਰਤ, ਨਾ ਸਿਮਰਤ,
ਤੁਸੀਂ ਭਾਬੀ ਦਾ ਕਸੂਰ ਕੱਢ ਦਿੱਤਾ ਕਿ ਭਾਬੀ ਨਹੀਂ ਮਾਂ ਬਣ ਸਕਦੀ। ਆਪਣੇ ਵੱਲ ਵੇਖੀਦਾ ਹੁੰਦਾ ਵਾ। ਜਿਹੜੀਆਂ ਰਿਪੋਰਟਸ ਤੁਸੀਂ ਹਮੇਸ਼ਾ ਭਾਬੀ ਦੀਆਂ ਕਰਾਉਂਦੇ ਰਹੇ ਜੇ ਨਾ, ਆਪਣੀਆਂ ਐਤਕੀ ਇਸੇ ਕਰਕੇ ਤੁਹਾਡੀਆਂ ਵੀ ਕਰਵਾਈਆਂ ਸੀ ਕਿ ਕੀ ਪਤਾ ਦੋਵਾਂ 'ਚ ਇੱਕ ਜਾਣੇ 'ਚ ਤਾਂ ਹੋਊਗਾ ਹੀ ਕੁਝ ਨਾ ਕੁਝ।
ਬਸ ਕਰ ਸਿਮਰਤ, ਬਸ ਕਰ। ਇਹਨਾਂ ਨੂੰ ਹੋਰ ਕੁਛ ਨਾ ਕਹਿ, ਇਹਨਾਂ ਦਾ ਕੋਈ ਕਸੂਰ ਨਹੀਂ। ਜਿਹੜਾ ਸੁੱਖ ਹੈ ਨਾ, ਉਹ ਕਰਮਾਂ ਨਾਲ ਮਿਲਦਾ ਹੈ। ਸ਼ਾਇਦ ਰੱਬ ਹੀ ਨਹੀਂ ਚਾਹੁੰਦਾ ਕਿ ਸਾਡੀ ਕੁੱਖੋਂ ਕੋਈ ਔਲਾਦ ਹੋਵੇ। ਸ਼ਾਇਦ ਕੋਈ ਗਰੀਬ ਜਾਂ ਕਿਸੇ ਥਾਂ ਮਾਸੂਮ ਜਿਹਾ ਬੱਚਾ ਬੈਠਾ ਹੋਣਾ ਹੈ, ਜਿਹਨੂੰ ਮਾਂ-ਬਾਪ ਦਾ ਪਿਆਰ ਚਾਹੀਦਾ ਹੈ। ਜੋ ਜੀ ਅਸੀਂ ਦੋਵੇਂ ਦਵਾਂਗੇ। ਮੇਰੇ ਨਾਲ ਚੱਲੋਗੇ ਨਾ ਤੁਸੀਂ? ਅਸੀਂ ਕਿਤੇ ਅਨਾਥ ਆਸ਼ਰਮ 'ਚ ਇੱਕ ਬੱਚਾ ਲੈ ਆਵਾਂਗੇ ਜੀ। ਚੱਲੋਗੇ ਨਾ ਮੇਰੇ ਨਾਲ?
ਮੈਨੂੰ ਮਾਫ ਕਰ ਦੇ ਅੰਜੂ।
ਨਹੀਂ ਨਹੀਂ ਜੀ,
ਮੈਂ ਤਾਂ ਪਰਿਵਾਰ ਦੀ ਗੱਲਾਂ 'ਚ ਆ ਕੇ ਕਹਿਤਾ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਨੂੰ ਮਾਫ ਕਰ ਦੇ।
ਨਹੀਂ
ਵੀਰੇ, ਪਰਿਵਾਰ ਦੀਆਂ ਗੱਲਾਂ 'ਚ ਆਉਣਾ ਨਾ, ਇਹ ਬੰਦੇ ਦੇ ਆਪਣੇ ਹੱਥ ਵੱਸ ਹੁੰਦਾ। ਕੋਈ ਤੁਹਾਨੂੰ ਕਿਸੇ ਦੇ ਮਗਰ ਫੜ ਕੇ ਨਹੀਂ ਲਾ ਦਿੰਦਾ, ਕਿਉਂਕਿ ਬੰਨ ਕੇ ਨਾ ਕਦੇ ਵੀ ਕਿਸੇ ਕੋ ਕੋਈ ਕੰਮ ਨਹੀਂ ਕਰਾਇਆ ਜਾ ਸਕਦਾ। ਜਿੰਨਾ ਮਰਜ਼ੀ ਤੁਹਾਨੂੰ ਕਹਿੰਦੇ ਹੋਣ ਹਾਂ ਕਿ ਅੰਜੂ ਨੂੰ ਛੱਡ ਦੇ, ਅੰਜੂ ਮਾਂ ਨਹੀਂ ਬਣ ਸਕਦੀ, ਤਾਂ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਕਿ ਤੁਹਾਨੂੰ ਵੀ ਔਲਾਦ ਸੁੱਖ ਚਾਹੀਦਾ। ਹੁਣ ਤੇ ਵੇਖੋ ਨਾ, ਕਮੀ ਤੁਹਾਡੇ 'ਚ ਆਈ ਆ। ਤੇ ਭਾਬੀ ਨੇ ਇੱਕ ਵਾਰੀ ਵੀ ਕਿਹਾ ਕਿ ਮੈਂ ਛੱਡ ਕੇ ਚਲ ਜਾਂਦੀ?
ਕੋਈ ਗੱਲ ਨਹੀਂ। ਨਹੀਂ ਨਹੀਂ ਨਹੀਂ, ਬਸ ਕਰ ਸਿਮਰਤ, ਬਸ ਕਰ। ਇੰਨਾ ਵੀ ਨਹੀਂ ਕਿਸੇ ਨੂੰ ਬੋਲਣਾ ਚਾਹੀਦਾਗਾ। ਮੈਂ ਸੁਣ ਸਕਦੀ ਹਾਂ, ਪਰ ਇਹ ਨਾ ਸੁਣਨ ਕਦੀ ਵੀ। ਮੈਂ ਇਹਨਾਂ ਦੇ ਅੱਗੇ ਖਲੋ ਜਾਂਗੀ, ਇਹਨਾਂ ਤੱਕ ਨਹੀਂ ਕਿਸੇ ਨੂੰ ਪਹੁੰਚਣ ਦਵਾਂਗੀ। ਤੇ ਤੁਸੀਂ ਲੋਕ ਵੀ ਪਲੀਜ਼, ਚਾਹੇ ਔਰਤ ਹੈ ਚਾਹੇ ਮਰਦ ਹੈ, ਮਾਂ ਬਣਨ ਦਾ, ਪਿਓ ਬਣਨ ਦਾ ਸੁੱਖ ਦੋਨਾਂ ਲਈ ਇੱਕੋ ਸਮਾਨ ਹੈਗਾ। ਇੱਕ ਦੂਜੇ ਤੇ ਉਂਗਲ ਚੁੱਕਣ ਦੇ ਬਜਾਏ ਨਾ ਇੱਕ ਦੂਜੇ ਨੂੰ ਹੌਸਲਾ ਦਿਓ, ਉਹਨਾਂ ਦਾ ਸਾਥ ਬਣੋ। ਹੋ ਸਕਦਾ ਰੱਬ ਕਿਤੇ ਨਾ ਕਿਤੇ ਐਸ ਮਨਜ਼ੂਰੀ 'ਚ ਬੈਠਾ ਹੈ ਕਿ ਜਿੱਥੇ ਅਨਾਥ ਬੱਚੇ ਰੁਲਦੇ ਪਏ ਨੇ, ਉਹਨਾਂ ਨੂੰ ਇੱਕ ਕਿਰਨ ਚਾਹੀਦੀ ਹੈ ਨਾ, ਕੋਈ ਰੋਸ਼ਨੀ ਇਹੋ ਜਿਹੀ ਕਿ ਮਾਂ-ਬਾਪ ਆਉਣ, ਸਾਨੂੰ ਗਲ ਨਾ ਲਾਉਣ। ਜੇ ਸਾਰੇ ਕੁੱਖ ਤੋਂ ਹੀ ਜੰਮਦੇ ਰਹੇ ਤਾਂ ਉਹਨਾਂ ਨੂੰ ਗਲ ਨਾਲ ਕੌਣ ਲਾਏਗਾ? ਇਹਦੇ 'ਚ ਵੀ ਕਿਤੇ ਨਾ ਕਿਤੇ ਰੱਬ ਦਾ ਭਾਣਾ ਹੀ ਹੈਗਾ ਵੈ। ਚਲੋ ਰਿਪੋਰਟਾਂ ਤੇ ਤਾਂ ਬੜਾ ਕੁਝ ਲਿਖਿਆ ਵੀ ਜਾਂਦਾ, ਕਦੀ ਕਦੀ ਰਿਪੋਰਟਾਂ ਗਲਤ ਸਹੀ ਵੀ ਆ ਜਾਂਦੀਆਂ, ਪਰ ਉਹਦੇ ਬੇਸ ਤੇ ਨਾ ਇੱਕ ਦੂਜੇ ਦਾ ਸਾਥ ਨਾ ਛੱਡੋ, ਤਲਾਕ ਨਾ ਦਿਓ, ਦੂਜਾ ਵਿਆਹ ਔਲਾਦ ਲਈ ਨਾ ਕਰੋ ਕਿ ਦੂਜੀ ਆ ਕੇ ਤੁਹਾਨੂੰ ਬੱਚਾ ਦੇਗੀ, ਇਹ ਕੀ ਪੱਕੀ ਗੱਲ ਹੈ?
ਬਿਲਕੁਲ।
ਸਹੀ ਗੱਲ।
ਤੇ ਜੇ ਦੂਜੀ ਆ ਕੇ ਬੱਚਾ ਲੈ ਕੇ ਤੁਹਾਡੀ ਜਾਇਦਾਦ ਵੀ ਆਪਣੇ ਨਾਮ ਲਿਖਾ ਕੇ ਚਲ ਗਈ, ਤੁਸੀਂ ਕਾਹਦੇ ਜੋਗੇ ਰਹਿ ਗਏ? ਸੋ ਫੈਸਲੇ ਸਹੀ ਲਿਆ ਕਰੋ, ਇਨਸਾਨੀਅਤ ਦੇ ਵਿੱਚ ਰਹਿ ਕੇ ਲਿਆ ਕਰੋ। ਵੀਡੀਓ 'ਚ ਬਹੁਤ ਵਧੀਆ ਹੈ, ਆਪਣੇ ਆਪ 'ਚ ਇੱਕ ਮੈਸੇਜ ਹੈਗਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਸੋ ਵਧੀਆ ਲੱਗੇਗੀ, ਲਾਈਕ ਕਰਨਾ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਵੀਡੀਓ ਕਿ ਦੁਨੀਆ ਤੱਕ ਪਹੁੰਚੇ। ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਤੇ ਛੋਟੀ ਜੀ ਬੈਲ ਹੈਗੀ, ਉਹ ਕਰ ਦਿਆ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।